ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦਾ 556ਵਾਂ ਜਨਮ ਦਿਹਾੜਾ ਹੈ ਔਰ ਚਾਰੇ ਪਾਸੇ ਖੁਸ਼ੀਆਂ ਨੇ, ਚਾਰੇ ਪਾਸੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੀ ਆਵਾਜ਼ ਜਿਹੜੀ ਹੈ ਉਹ ਜਦੋਂ ਕੰਨਾਂ ਨੂੰ ਸੁਣਾਈ ਦਿੰਦੀ ਹੈ ਤਾਂ ਰੂਹ ਤ੍ਰਿਪਤ ਹੋ ਜਾਂਦੀ ਹੈ। ਔਰ ਵੈਸੇ ਵੀ ਇਹ ਕਿਹਾ ਜਾਂਦਾ ਕਿ ਧੰਨ ਗੁਰੂ ਨਾਨਕ ਤੈਂ ਸਾਰਾ ਜੱਗ ਤਾਰਿਆ, ਬਾਬਰਾਂ ਨੂੰ ਜਾਬਰ ਕਹਿ ਕੇ ਤੂੰ ਹੀ ਲਲਕਾਰਿਆ, ਜਿੱਥੇ ਵੀ ਤੂੰ ਗਿਆ ਛੱਡਾ ਗਿਆਨ ਵਾਲਾ ਮਾਰਿਆ, ਧੰਨ ਗੁਰੂ ਨਾਨਕ ਤੈਂ ਸਾਰਾ ਜੱਗ ਤਾਰਿਆ। ਔਰ ਸੰਗਤਾਂ ਨਿਹਾਲ ਹੋਈਆਂ ਪਈਆਂ। ਅਸੀਂ ਇਸ ਸਮੇਂ ਮੇਰੇ ਆਪਣੇ ਜੱਦੀ ਪਿੰਡ, ਪਿੰਡ ਮਹਿਰਮਪੁਰ ਵਿਖੇ ਮੌਜੂਦ ਹੈ ਔਰ ਸੰਗਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਬਹੁਤ ਉਤਸ਼ਾਹ 'ਚ ਹੈ। ਹਰ ਸਾਲ ਗੁਰਪੁਰਬ ਦੇ ਉੱਤੇ ਲੰਗਰ ਲਗਾਇਆ ਜਾਂਦਾ ਹੈ ਔਰ ਗੁਰੂ ਦੇ ਪ੍ਰੇਮ ਵਿੱਚ ਭਿੱਜੀਆਂ ਹੋਈਆਂ ਸੰਗਤਾਂ ਨੇ। ਇੱਕ ਵਾਰ ਅਸੀਂ ਸਾਰਿਆਂ ਨਾਲ ਗੱਲਬਾਤ ਕਰਦੇ ਕਿਉਂਕਿ ਇੱਥੇ ਆ ਕੇ ਮਨ ਬੜਾ ਪ੍ਰਸੰਨ ਹੋਇਆ, ਬੜਾ ਉਤਸ਼ਾਹ ਹੈ ਸੰਗਤਾਂ 'ਚ ਔਰ ਚਿਹਰੇ ਤੇ ਜਿਹੜੀ ਉਹ ਲੋ ਨਜ਼ਰ ਆਉਂਦੀ ਹੈ, ਗੁਰੂ ਨਾਨਕ ਪਾਤਸ਼ਾਹ ਦੀ ਜਿਹੜਾ ਦਿਖਾਇਆ ਫਲਸਫਾ ਉਸ ਦੀ ਲੋ ਨਜ਼ਰ ਆਉਂਦੀ ਹੈ। ਤਾਂ ਸਾਡੇ ਨਾਲ ਹਰਪ੍ਰੀਤ ਬਾਬਾ ਜੀ ਵੱਡੇ ਭਰਾ ਨੇ। ਬਾਬਾ ਜੀ, ਮੈਂ ਚਾਹੁੰਦਾ ਜਾਣਕਾਰੀ ਦਿਓ ਜਿਹੜਾ ਅੱਜ ਲੰਗਰ ਲਗਾਇਆ ਗਿਆ ਜੀ ਇੱਥੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਲੰਗਰ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਤੇ ਲਗਾਇਆ ਗਿਆ, ਤਾਂ ਉੱਦਾਂ ਵੀ ਸਾਰਾ ਪਿੰਡ ਸਹਿਯੋਗ ਬੜਾ ਕਰਦਾ ਆ, ਤਾਂ ਬਾਹਰੋਂ ਵੀ NR ਵੀਰ ਭਰਾ ਸਾਡੇ ਬੜਾ ਸਹਿਯੋਗ ਕਰਦੇ ਆ।
ਜੀ ਜੀ
ਜਿੰਨੀ ਮਤਲਬ ਸੰਗਤ ਹੁੰਦੀ ਆ, ਬੜਾ ਦਿਲ ਬਾਗੋ ਬਾਗ ਹੁੰਦਾ ਆ। ਤਾਂ ਅੱਗੇ ਤੋਂ ਵੀ ਆਪਾਂ ਵੱਧ ਚੜ੍ਹ ਕੇ ਜਿੱਦਾਂ ਹਿੱਸਾ ਵੀ ਲੈਣਾ ਆ, ਤਾਂ ਆਪਾਂ ਪਿੰਡ ਦਾ ਐਨ ਪੂਰਾ ਸਹਿਯੋਗ ਦੇ ਨਾਲ ਤਾਂ ਆਪਾਂ ਇਹ ਲੰਗਰ।
ਜੀ ਮਤਲਬ ਸਾਰਾ ਪਿੰਡ ਮੈਂ ਆ ਕੇ ਦੇਖਿਆ ਤਾਂ ਇੱਥੇ ਇਕੱਠਾ ਹੁੰਦਾ ਜੀ, ਹਨਾ?
ਹਾਂਜੀ ਹਾਂਜੀ, ਬਹੁਤ ਸਾਰਾ ਪਿੰਡ ਐਨ ਪੂਰਾ ਸਾਂਝੀ।
ਸਾਂਝੀ ਵਾਲਤਾ ਦਾ ਵੀ ਸੁਨੇਹਾ ਹੈ
ਹਾਂਜੀ ਹਾਂਜੀ, ਸਾਂਝੀ ਵਾਰਤਾ ਦਾ ਸਾਰਾ ਐਨ ਪੂਰਾ ਪਿੰਡ ਇਕੱਠਾ ਹੁੰਦਾ। ਹਾਂਜੀ
ਔਰ ਸਰ ਪੂਰੇ ਸਮਾਜ ਦੇ ਰਹਿਬਰ, ਮਨੁੱਖਤਾ ਦੇ ਰਹਿਬਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਜਨਮ ਦਿਹਾੜਾ ਆ, ਗੁਰਪੁਰਬ ਆ, ਸਾਡਾ ਪਿੰਡ ਜਿਹੜਾ ਆ ਸਾਰਾ ਇਕੱਠੇ ਹੋ ਕੇ ਮਨਾਉਂਦਾ
ਹਾਂਜੀ ਹਾਂਜੀ ਹਾਂਜੀ, ਸਾਡਾ ਸਾਰਾ ਪਿੰਡ ਇਕੱਠਾ ਆ, ਇੱਕ ਮੁੱਠ ਆ ਜਿੱਦਾਂ, ਤਾਂ ਐਨ ਪੂਰਾ ਸਹਿਯੋਗ ਕਰਦਾ ਆ।
ਜੀ। ਔਰ ਖੁਸ਼ੀ ਹੁੰਦੀ ਦੇਖ ਕੇ ਸੰਗਤ ਨੂੰ,
ਹਾਂਜੀ, ਐਨ ਪੂਰਾ ਪੂਰਾ ਜੀ ਖੁਸ਼ੀ ਹੁੰਦੀ ਆ, ਐਨ ਸਿਰ ਚੜ੍ਹ ਕੇ ਐਨ ਪੂਰਾ ਸਹਿਯੋਗ ਕਰਦੇ ਆ।
ਲੰਗਰ ਵਰਤਾਉਂਦੇ ਆ, ਲੰਗਰ ਛਕਦੇ ਆ, ਰੂਹ ਤ੍ਰਿਪਤ ਹੋ ਜਾਂਦੀ ਹੈ।
ਹਾਂਜੀ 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 ਹਾਂਜੀ, ਮਹਾਰਾਜ ਦਾ ਵੀ ਹੈਗਾ ਆ ਵੀ ਪਹਿਲਾ ਪੰਗਤ ਬੇਸੰਗਤ। ਹਾਂ ਹਾਂਜੀ,
ਕਿਆ ਬਾਤ ਜੀ। ਬਾਬਾ ਜੀ ਦੋ ਸ਼ਬਦ ਜ਼ਰੂਰ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।
ਬੜੀ ਖੁਸ਼ੀ ਹੁੰਦੀ ਹੈ ਜਦ ਅਸੀਂ ਆਪਣੇ ਰਹਿਬਰਾਂ ਦੇ ਗੁਰਪੁਰਬ, ਉਹਨਾਂ ਦੇ ਪ੍ਰਕਾਸ਼ ਪੁਰਬ ਮਨਾਉਂਦੇ ਹਾਂ, ਜਿਨ੍ਹਾਂ ਨੇ ਸਾਰੀ ਮਨੁੱਖਤਾ ਨੂੰ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਰੇ ਮਨੁੱਖਤਾ ਨੂੰ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ, ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਉਪਦੇਸ਼ ਦਿੱਤਾ।
ਜੀ ਜੀ।
ਉਹਦੇ ਚੱਲਦਿਆਂ ਹੀ ਸਾਡੇ ਨਗਰ ਦੀਆਂ ਸਾਰੀਆਂ ਸੰਗਤਾਂ ਹਰੇਕ ਸਾਲ ਇਸੇ ਤਰ੍ਹਾਂ ਮਿਲ ਜੁਲ ਕੇ ਗੁਰੂ ਮਹਾਰਾਜ ਦਾ ਗੁਰਪੁਰਬ ਮਨਾਉਂਦੀਆਂ ਹਨ, ਹੁਣ ਮਨਾਉਂਦੇ ਰਹਿਣਗੇ। ਸਤਿਗੁਰੂ ਜੀ ਸਾਰੀ ਸੰਗਤ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਨਗਰ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਇਹ ਮੀਡੀਆ ਵਾਲਿਆਂ ਨੂੰ, ਭਾਈ ਸੂਰੀ ਜੀ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖਣ।
ਸਾਡਾ ਆਪਣਾ ਹੀ ਪਿੰਡ ਹੈ ਜੀ।
ਹਾਂਜੀ, ਆਪਣੇ ਪਿੰਡ ਹੈ ਉਹਨਾਂ ਦਾ।
ਅੱਛਾ ਦੇਖੋ, ਤੁਸੀਂ ਗੱਲ ਕੀਤੀ ਸਾਂਝੀਵਾਲਤਾ ਦੀ, ਵੰਡ ਕੇ ਛਕਣ ਦੀ, ਕਿੱਡਾ ਮਹਾਨ ਫਲਸਫਾ ਆ ਹੈ ਵੀ ਤੁਸੀਂ ਕਿਰਤ ਕਰਨੀ ਹੈ ਔਰ ਵੰਡ ਕੇ ਛਕਣਾ, ਆਰਥਿਕ ਨਾਮ ਜਪਣਾ, ਆਰਥਿਕਤਾ ਦੀ ਇਹ ਫਲਸਫਾ ਦਿੱਤਾ ਔਰ ਜਿਹੜਾ ਸਮਾਜਿਕ ਫਲਸਫਾ ਦਿੱਤਾ ਬਰਾਬਰਤਾ ਦਾ,
ਠੀਕ ਹੈ ਹਾਂਜੀ ਹਾਂਜੀ, ਵੰਡ ਕੇ ਨਾਮ ਵੀ ਜਪਣਾ, ਹਾਂਜੀ,
ਬਰਾਬਰ।
ਊਚ ਨੀਚ ਦਾ ਜਿਹੜਾ ਫਰਕ ਹੀ ਮਿਟਾਤਾ
ਹਾਂਜੀ ਹਾਂਜੀ,
ਮਤਾਏ ਤਾਂ
ਹਨਾ, ਸਭ ਉਹਦੇ ਹੀ ਆ,
ਸਾਰਾ ਇੱਕੋ ਹੀ,
ਇੱਕੋ ਜਿਹੀ,
ਕੋਈ
ਇੱਕੋ ਹੀ ਆ ਸਾਰਾ, ਇੱਕੋ ਹੀ
ਇੱਕੋ ਇੱਕੋ
ਇੱਕ ਨੂਰ ਤੇ ਸਭ ਜਗ
ਸਭ।
ਉਹ
ਹਾਂ।
ਉਪਜਿਆ ਕੌਣ ਭਲੇ ਕੋ
ਕੌਣ
ਕੌਣ ਮੰਦੇ ਦਾ ਸਾਰਾ ਇੱਕੋ ਹੀ ਆ, ਸਾਰੇ ਆਪਣੇ ਆ, ਸਾਰੇ ਆਪਣੇ ਆ।
ਕੋਈ ਵੱਖਰਾ ਨਹੀਂ, ਸਾਰੇ ਆਪਣੇ ਹੀ
ਸੰਗਤ ਪੰਗਤ ਇੱਕ ਹੈ ਸਭ ਕੁਛ।
ਬਹੁਤ ਵਧੀਆ ਧੂਮ ਧਾਮ ਦੇ ਨਾਲ ਮਨਾਇਆ ਗੁਰੂ ਨਾਨਕ ਜੀ ਦਾ ਪੁਰਬ, ਗੁਰਪੁਰਬ ਤਾਂ ਸਾਰੇ।
ਗੁਰਪੁਰਬ, ਔਰ ਰੂਹ ਪ੍ਰਸੰਨ ਹੈ,
ਹਾਂ ਹਾਂ, ਬਹੁਤ। ਹਾਂ ਹਾਂ, ਹਾਂਜੀ ਹਾਂਜੀ,
ਸੰਗਤ ਨੂੰ ਦੇਖ ਕੇ ਰੂਹ ਹੋਰ ਪ੍ਰਸੰਨ ਹੁੰਦੀ ਹੈ। ਇਉਂ ਲੱਗਦਾ ਜਿਵੇਂ ਗੁਰੂ ਨਾਨਕ ਪਾਤਸ਼ਾਹ ਆਪ ਇੱਥੇ ਮੌਜੂਦ ਨੇ, ਮਹਿਸੂਸ ਹੁੰਦਾ ਨਾ।
ਆਪ ਆਪ ਆਏ, ਹਾਂ ਹਾਂਜੀ ਹਾਂਜੀ।
ਔਰ ਵੈਸੇ ਵੀ ਕਿਹਾ ਜਾਂਦਾ
ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, ਬਾਹਰਲੇ ਸਹਿਯੋਗ ਦੇ ਨਾਲ ਪਕੌੜਿਆਂ ਦੇ ਲੰਗਰ ਲਾਏ, ਬਿਸਕੁਟਾਂ ਦੇ, ਸੇਹਾਂ ਦੇ, ਤਾਂ ਕੇਲਿਆਂ ਦੇ, ਜੋ ਸਰਦਾ ਸੀ ਉਹ ਬਹੁਤ ਵਧੀਆ ਕੀਤਾ ਸਾਰਿਆਂ ਨੇ।
ਜਿਹਦੀ ਜੋ ਸ਼ਰਧਾ। ਹਰਪ੍ਰੀਤ ਬਾਬਾ ਜੀ, ਵੈਸੇ ਵੀ ਕਿਹਾ ਜਾਂਦਾ ਨਾ, ਕਹਿੰਦੇ ਜਦੋਂ ਤੁਸੀਂ ਸੰਗਤ ਚ ਆਉਂਦੇ ਤੇ ਲੰਗਰ ਲਗਾਉਂਦੇ ਆ, ਅਹੰਕਾਰ ਖਤਮ ਹੋ ਜਾਂਦਾ, ਅਹੰਕਾਰ ਰਹਿੰਦਾ ਹੀ ਨਹੀਂ ਪੱਲੇ, ਬੰਦਾ ਉਹਦੇ ਨੂਰ ਚ ਰੰਗਿਆ ਜਾਂਦਾ ਨਾ।
ਸਾਰਾ ਕੁਝ ਖਤਮ ਹੋ ਜਾਂਦਾ।
ਔਰ ਜਦੋਂ ਸੇਵਾ ਕਰਦੇ ਉਹ ਟੋਟ ਨਹੀਂ ਆਉਣ ਦਿੰਦਾ, ਉਹ ਆਪ ਵਰਤਦਾ ਜੀ।
ਹਾਂਜੀ, ਉਹ ਟੂਟ ਨਹੀਂ ਆਉਂਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਹਿਰਮਪੁਰ ਦੇ ਵਿੱਚ ਬੜੀ ਧੂਮ-ਧਾਮ ਨਾਲ, ਬੜੀ ਸ਼ਰਧਾ ਨਾਲ ਮਨਾਇਆ ਗਿਆ। ਜੋ 7 ਦਿਨ ਪ੍ਰਭਾਤ ਫੇਰੀਆਂ ਕੱਢੀਆਂ, ਉਹਨਾਂ ਵਿੱਚ ਵੀ ਸਾਰੀ ਸੰਗਤ ਨੇ ਬਹੁਤ ਸਹਿਯੋਗ ਕੀਤਾ ਅਤੇ ਸਾਰਿਆਂ ਨੇ ਬਹੁਤ ਸ਼ਰਧਾ ਨਾਲ ਸੇਵਾ ਕੀਤੀ ਤਾਂ ਵਧੀਆ।
ਸਹਿਯੋਗ। ਔਰ ਆਪਣੇ ਪਿੰਡ ਦੇ ਮੈਨੂੰ ਲੱਗਦਾ ਫਲਸਫੇ ਨੂੰ ਮੰਨਿਆ ਵੀ ਹੈ ਹਨਾ, ਕਿਰਤ ਕਰਨੀ ਹੈ, ਵੰਡ ਕੇ ਛਕਣਾ ਹੈ, ਔਰ ਸਾਰਿਆਂ ਨਾਲ ਸਨੇਹ ਨਾਲ ਰਹਿਣਾ, ਪਿਆਰ ਨਾਲ ਰਹਿਣਾ।
ਹਾਂਜੀ। ਹਾਂਜੀ।
ਕੋਈ ਮੇਰੇ ਖਿਆਲ ਜਾਤ ਪਾਤ ਦਾ ਫਰਕ ਹੈ ਨਹੀਂ, ਇੱਕ ਨੇ ਸਾਰੇ, ਊਚ ਨੀਚ ਦਾ ਕੋਈ ਫਰਕ ਨਹੀਂ, ਸਭ ਬਰਾਬਰ ਨੇ।
ਨਹੀਂ ਨਹੀਂ, ਕੋਈ ਫਰਕ ਨਹੀਂ ਹੈਗਾ, ਇੱਕ ਸਾਰੇ, ਕੋਈ ਫਰਕ ਨਹੀਂ ਹੈਗਾ। ਹਾਂਜੀ, ਬਰਾਬਰ ਹੈ।
ਜੀ ਜੀ ਭੈਣ ਜੀ,
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਕਹਿੰਦੀ ਹਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਗੁਰਪੁਰਬ ਬਹੁਤ ਧੂਮ-ਧਾਮ ਨਾਲ ਮਨਾਇਆ। ਸਾਰੇ ਨਗਰ ਨੇ ਬਹੁਤ ਸਹਿਯੋਗ ਦਿੱਤਾ। 7 ਦਿਨ ਪ੍ਰਭਾਤ ਫੇਰੀਆਂ ਚੱਲੀਆਂ। ਸਾਰੇ ਨਗਰ ਨੇ ਘਰ ਘਰ ਜਾ ਕੇ ਸੰਗਤ ਦਾ ਬਹੁਤ ਸਤਿਕਾਰ ਕੀਤਾ ਤੇ ਹੋਰ ਵੀ ਲੰਗਰ ਜਿੱਦਾਂ ਤਿੰਨ ਦਿਨ ਚੱਲਿਆ ਆ, ਬਹੁਤ ਵਧੀਆ ਲੰਗਰ ਚੱਲਿਆ। ਨਗਰ ਨੇ ਸਾਰੇ ਨੇ ਜਿੰਨਾ ਵੀ ਹੋਇਆ, ਛੋਟੇ ਤੋਂ ਲੈ ਕੇ ਵੱਡੇ ਤੱਕ ਬਹੁਤ ਸਾਰਾ ਮਾਣ ਕੀਤਾ ਆ। ਤੇ ਇਹਦੇ ਤਾਂ ਕਹਿੰਦੇ ਹੁੰਦੇ ਆ ਮਹਾਰਾਜ, ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ, ਨਾ ਦਿਸੇ ਬਗਾਨਾ ਜੀ, ਨਾ ਕੋਈ ਬੈਰੀ, ਨਾ ਕੋਈ ਬੈਰੀ। ਸਾਰੇ ਹੀ ਨਗਰ ਦੇ ਨਾਲ ਕੋਈ ਜਾਤ ਪਾਤ, ਕੋਈ ਭੇਦਭਾਵ ਕੁਛ ਨਹੀਂ, ਇੱਕ ਹੋ ਕੇ ਸਾਰਿਆਂ ਨੇ ਗੁਰਪੁਰਬ ਦਾ ਬਹੁਤ ਖੁਸ਼ੀ ਨਾਲ ਮਨਾਇਆ।
ਜੀ ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ।
ਜੀ ਮਾਤਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਧੰਨਵਾਦ ਕਰਦੇ, ਸਾਡੀ ਕਮੇਟੀ ਬਹੁਤ ਸੂਝਵਾਨ ਆ, ਵਧੀਆ, ਕੋਈ ਜਾਤ ਪਾਤ ਦਾ ਕੋਈ ਫਰਕ ਨਹੀਂ, ਸਾਰਿਆਂ ਨੂੰ ਲੰਗਰ ਬਹੁਤ ਉਦਣ ਦਾ ਗੁਰੂ ਅਟੁੱਟ ਵਰਤ ਰਿਹਾ ਆ। ਸਾਰੇ ਬਸ ਬਹੁਤ ਖੁਸ਼ ਆ ਅਸੀਂ। ਗੁਰੂ ਨਾਨਕ ਦੇਵ ਦਾ ਸਾਨੂੰ ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ ਆ, ਆਸਰਾ ਉਹਦਾ ਹੀ ਆ।
ਆਸਰ
ਹਰ ਵੇਲੇ ਅਸੀਂ ਗੁਰੂ ਘਰ ਦੋ ਵੇਲੇ ਆਈਦਾ, ਬਹੁਤ ਵਧੀਆ ਸਾਨੂੰ ਲੱਗਦਾ ਆ। ਅਸੀਂ ਬਰਕਤਾਂ ਆ, ਬਰਕਤਾਂ ਇਹ ਹੀ ਆ ਬਸ ਸਭ ਕੁਛ।
ਬਰਕਤਾਂ ਨੇ ਜੀ। ਜੀ ਅਸੀਂ ਜੀ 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 ਮਾਤਾ।
ਹਾਂਜੀ।
ਅੱਛਾ, ਮੈਂ ਗੱਲ ਕਰਦਾ ਸੀ, ਮੈਂ ਕਿਹਾ ਜੀ ਕਹਿੰਦੇ ਗੁਰਦੁਆਰੇ ਦੋ ਟਾਈਮ ਆਈਦਾ, ਮੈਂ ਕਿਹਾ ਇਹੀ ਬਰਕਤਾਂ ਨੇ।
ਉਹੀ ਹੈ।
ਅਸੀਂ ਜਦ ਸਕੂਲੇ ਜਾਂਦੇ ਸੀਗੇ, ਆਉਂਦੇ ਸੀ, ਦੋ ਟਾਈਮ ਮੱਥਾ ਟੇਕ ਕੇ ਇੱਥੋਂ ਲੰਘਦੇ ਰਹੀ, ਬਰਕਤਾਂ ਨੇ, ਵੱਧਦੇ ਹੀ ਗਏ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਨਗਰ ਨਿਵਾਸੀ ਸੰਗਤ ਪਿੰਡ ਮਹਿਰਮਪੁਰ ਵੱਲੋਂ 7 ਦਿਨ ਨਗਰ ਦੀ ਪਰਿਕਰਮਾ ਪ੍ਰਭਾਤ ਫੇਰੀਆਂ ਦੇ ਨਾਲ ਸ਼ੁਰੂਆਤ ਹੋਈ ਸੀਗੀ, ਜਿਸ ਤੋਂ ਉਪਰੰਤ ਬਾਅਦ ਅਖੰਡ ਪਾਠ ਸਾਹਿਬ ਦੇ ਜਾਪ ਆਰੰਭ ਕਰਾਏ ਗਏ। ਉਸ ਤੋਂ ਬਾਅਦ ਅੱਜ ਭੋਗ ਨਿਵੇਦਨ ਪਏ ਤੇ ਸਮਾਪਤੀਆਂ ਹੋਈਆਂ। ਸਮੂਹ ਸੰਗਤ ਨਗਰ ਨਿਵਾਸੀ ਮਨ ਤਨ ਧਨ ਦੇ ਨਾਲ ਵੱਧ ਚੜ੍ਹ ਕੇ ਸਾਰਿਆਂ ਨੇ ਸੇਵਾ ਕੀਤੀ ਆ। ਵਾਹਿਗੁਰੂ ਸਾਰਿਆਂ ਦੀ ਨੇਕ ਕਮਾਈ ਸਫਲ ਕਰੇ। ਅਸੀਂ ਇਹੀ ਦੁਆ ਮੰਗਦੇ ਆ ਕਿ ਇੱਦਾਂ ਨਗਰ ਚੜ੍ਹਦੀ ਕਲਾ 'ਚ ਰਹੇ ਤੇ ਚੜ੍ਹਦੀ ਕਲਾ 'ਚ ਹਮੇਸ਼ਾ ਵਸਦਾ ਰਹੇ।
ਮੈਂ ਆਪਣੇ ਪਿੰਡ ਵੱਲੋਂ ਇੱਕ ਸਾਰਿਆਂ ਨੂੰ ਗੱਲ ਕਹਿਣੀ ਚਾਹੁੰਦਾ, ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਸਾਡਾ ਪੰਜਾਬ, ਪੂਰੀ ਕਾਇਨਾਤ, ਸਾਰੇ ਤੰਦਰੁਸਤ ਰਹਿਣ, ਸਾਰੇ ਵਧਣ ਫੁੱਲਣ, ਸਾਰੇ ਚੜ੍ਹਦੀ ਕਲਾ 'ਚ ਰਹਿਣ, ਕਿਉਂਕਿ ਢਹਿੰਦੀ ਕਲਾ ਸਾਨੂੰ ਮਨਜ਼ੂਰ ਨਹੀਂ।
ਚੜ੍ਹਦੀ ਕਲਾ ਠੀਕ ਹੈ, ਚੜ੍ਹਦੀ ਕਲਾ।
ਸਾਰੇ ਚੜ੍ਹਦੀ ਕਲਾ 'ਚ ਰਹਿਣ, ਸਾਡਾ ਪਿੰਡ ਚੜ੍ਹਦੀ ਕਲਾ 'ਚ ਰਹੇ। ਔਰ ਇਹ ਪਿਆਰ, ਇਹ ਸਨੇਹ, ਇਹ ਸਮਰਪਣ ਭਾਵਨਾ ਦੇਖ ਕੇ ਰੂਹ ਖੁਸ਼ ਹੋ ਗਈ, ਰੂਹ ਗਦਗਦ ਹੋ ਗਈ।
ਦਰਸ਼ਨ ਕਰਕੇ ਤੇਰੇ ਜੀ।
ਬੁਲਾ ਲਿਆ ਕਰੋ ਹੁਣ, ਆਪਣਾ ਹੀ ਪਿੰਡ ਹੈ, ਛੇਤੀ ਸੱਦ ਲਿਆ ਕਰੋ। ਠੀਕ ਹੈ ਜੀ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।